ਆ ਲੋ ਜੀ, ਪਿੰਡ muglanikot ਅੱਜ ਤੜਕੇ ਕੋਈ ਅੱਧਾ ਘੰਟਾ ਪਹਿਲਾਂ ਬੰਬ ਸੁੱਟ ਗਏ ਆ। ਸਾਰੀ ਰਾਤ ਹੀ ਇੱਥੇ ਡਰੋਨ ਘੁੰਮਦਾ ਰਿਹਾ ਵਾ ਤੇ ਆ ਜਦੋਂ ਦਿਨ ਚੜ੍ਹਿਆ ਵਾ ਉਦੋਂ ਸੁੱਟ ਕੇ ਤੇ ਨਿਕਲ ਗਏ ਆ। ਇੱਧਰ ਪਿੱਛੇ ਪਿੰਡ ਰਹਿ ਗਿਆ, ਬੈਕਾਂ ਡੇਰੇ ਤੇ ਇੱਥੇ ਸੁੱਟ ਗਏ ਤੇ ਫਟਾਫਟ ਹੀ ਜਿਸ ਤਰ੍ਹਾਂ ਮਤਲਬ ਬੰਦਾ ਕੋਈ ਚੀਜ਼ ਸੁੱਟ ਕੇ ਨਹੀਂ ਭੱਜ ਜਾਂਦਾ, ਇਸ ਤਰ੍ਹਾਂ ਨਿਕਲ ਗਏ ਆ। ਤੇ ਲੋਕ ਵੇਖੋ ਵੇਖਣ ਆਏ ਆ। ਬੜੀ ਜ਼ਿਆਦਾ ਦੁੱਖ ਦੀ ਖਬਰ ਆ ਵੀ ਅਸੀਂ ਤਾਂ ਕਦੀ ਅਜੇ ਤੱਕ ਸੋਚਿਆ ਵੀ ਨਹੀਂ। ਰਾਤੀ ਕਿੱਥੇ ਡਿੱਗਾ ਸੀ? ਰਾਤੀ ਛੰਭ 'ਚ ਡਿੱਗ ਪਿਆ ਵਾ। ਹਾਂ ਹਾਂ, ਆਹੋ, ਜ਼ਿਆਦਾ ਹੀ ਕੰਮ ਖਰਾਬ ਆ। ਓਏ ਇੱਕ ਛੰਭ 'ਚ ਡਿੱਗਾ ਅਦਲੀ ਵਾਲ।
ਹੈ ਕਿੰਦਰ?
ਅਗਲੀ ਵਾਰ ਦੀਵਾਲੀ ਤੇ ਲੈ ਕੇ ਆਵਾਂਗੇ।
ਆਹੋ ਕਿੰਦਰਾ।
ਇੱਕ ਆ ਜੇ ਦਾ ਟੁਕੜਾ,
ਪਾਟ।
ਓਏ ਮਿੰਟ ਪਿਆ।
ਕਿੱਥੇ ਨੇ? ਇਧਰ ਆ ਆਇਆ।
ਇੱਕ ਆ ਨਿੱਕੇ ਨਿੱਕੇ ਟੁਕੜੇ। ਕਿੱਥੇ ਲੋਹੇ ਦਾ
ਬੜਾ ਤੱਤਾ ਹੀ ਓਏ।
ਸੜਿਆ ਆਈ ਹੈ, ਹੱਥ ਨਾਲ ਚੱਲ ਲਾਓ। ਇੱਕ ਆ ਹੀ ਹਾਂ ਲੋਹਾ ਹੀ। ਇਹ ਜੀਪੀਐਸ ਆ,
ਨਾ ਬਹੂ, ਇਹਨਾਂ ਫੜੋ ਹੱਥਾਂ 'ਚ, ਇਹਨੂੰ ਰੱਖ ਦੋ ਉੱਥੇ।
ਡਿੱਗਾ ਕਿੱਥੇ ਟੋਇਆ ਟਾਇਆ ਵੇਖ।
ਬਾਗ।
ਇਹ ਨਾਲ ਨੰਬਰ ਨੰਬਰ ਵੀ ਲਿਖਿਆ। ਇੱਕ ਆ ਜੇ ਇਹਦੇ ਨਾਲ ਜਗਾੜ ਜਿਹਾ। ਹੂੰ
ਆਇਓ ਪੈ ਗਿਆ।
ਇੱਕ ਆ ਹੀ ਤਾਰਾਂ ਤੂਰਾਂ ਆਈਆਂ, ਜੋ ਕੁਝ ਵੀ ਆ, ਕਿੰਨੀਆਂ ਸੜੀਆਂ। ਹਾਂ ਹਾਂ, ਕਿੰਨਾ ਖਲਾਰਾ ਪਿਆ ਹੋਵੇ। ਇਹ ਜੇ ਪਿੰਡ muglanikot, ਜ਼ਿਲ੍ਹਾ ਅੰਮ੍ਰਿਤਸਰ। ਹਾਂ, ਆ ਗਈ ਮੀਟਰ ਜਿਹਾ ਕੁੜੀ ਆ।
ਤਾਰਾ ਤੂਰਾ ਇੱਕ ਇਹਨੂੰ ਟਰੈਕ ਕੀਤਾ, ਇਹ ਸੁੱਟ ਕੇ ਤੋਂ ਆਪ ਚਲੇ ਗਿਆ।
ਠੀਕ ਹੈ। ਮੈਂ ਵੇਖਿਆ ਪੂਰੇ ਪੰਜ ਵਜੇ ਚੜ੍ਹ ਕੇ ਨਾ ਕੋਠੇ ਤੇ, ਤੇ ਮੈਂ ਰੌਲਾ ਪਾਤਾ, ਉਹਦਾ ਜਹਾਜ਼ ਆ ਗਿਆ,
ਉਹ ਆਏ।
ਇੱਥੇ ਡਿੱਗਾ।
ਜਹਾਜ਼ ਆ ਗਿਆ, ਜਹਾਜ਼ ਆ ਕੇ ਇੱਥੋਂ ਸਿੱਧਾ ਹੀ ਆ ਗਿਆ ਮੁੜ ਕੇ ਆਇਆ। ਆ ਬੱਬੇ ਚੱਲਿਆ ਨੀ ਗੋਲਾ ਜਿਹਾ ਆਵੇ।
ਹੁਣ ਨਾ ਚੱਲ ਜੇ, ਪਰੇ ਹੋ ਜਾਓ।
ਆ ਕੀ ਭੈਣ ਚੋਦ ਆਇਆ ਭਰਾ?
ਅੱਗ ਇੱਥੋਂ ਲੱਗੀ
ਆ ਇੱਥੋਂ ਲੱਗੀ ਗਾੜੀ,
ਹੈਂ?
ਹਾਂ ਫੇਰ ਹਾਂ ਪਤਰੇ ਜਿਹੇ ਜਿਹੜੇ ਪਏ ਆ।
ਇਹੋ ਲੱਗੀ ਅੱਗ ਕਹਿੰਦੇ।
ਉਹ ਚੱਲਣਾ ਜਾਂਦਾ ਉਹ ਇੱਕ ਉਹ ਗੋਲਾ ਜਿਹਾ।
ਨਹੀਂ ਚੱਲ ਗਿਆ ਹੁਣ, ਇਹਨੇ ਕੀ ਚੱਲਣਾ।
ਨਹੀਂ ਨਹੀਂ, ਅੱਗੇ ਵੀ ਜਿਹੜੇ ਉਹ ਇੱਕ ਦੋ ਡਿੱਗੇ ਹੋਏ ਡਿੱਗੇ ਹੈਗੇ ਉਹ।
ਹਾਂ ਹਾਂ,
ਉਹ ਸਮੈਕ ਵੀ ਹੈਗੀ ਵਿੱਚ।
ਉਹ ਮਝੈਲਾਂ ਸੀ ਆੜੀ ਆੜੀਆਂ ਤਗੜੀਆਂ।
ਇਹ ਬੰਬ ਆ।
ਇਹ ਬੰਬ ਆ।
ਉਹ ਵੇਖ ਕੀ ਭਲਾ
ਉਹ ਇੱਥੋਂ ਮੈਂ ਵੇਖ ਲਿਆ ਹਾਂ, ਮੈਂ ਕਿਹਾ
ਉਹ ਵੇਖ, ਉਹ ਉਹ ਜਿਹਾ ਪੈਰਾਸ਼ੂਟ ਆ, ਉਹ ਪੈਰਾਸ਼ੂਟ ਜੀ ਨਾਲ।
ਹੈ।
ਮੈਂ ਨਾ ਰੌਲਾ ਪਾਤਾ, ਮੈਂ ਕਿਹਾ ਤੁਹਾਡੇ ਘਰ ਇੱਥੇ ਪੇ- ਪੇਡੇ ਦੇ ਪਿਆ, ਬਾਹਰ ਨਿਕਲ ਜਾਓ, ਬਾਹਰ ਨਿਕਲ ਜਾਓ। ਮੈਂ ਕਿਹਾ
ਨਹੀਂ, ਅੱਗ ਇਹਦੇ ਨਾਲ ਲੱਗੀ ਆ ਜਿਹੜੀ ਆ।
ਉਹ ਇੰਨਾ ਲੱਗੀ ਯਾਰ, ਆ ਕੇ ਇਹਦੇ ਨਾਲ ਲੱਗੀ ਆ।
ਐ ਨਾ ਲੱਗੀ ਆ, ਐ ਨਾ ਅੱਗ ਲੱਗੀ ਆ ਕਿ
ਇਹ ਜ- ਉੱਥੇ ਕਿਆਂਡੇ ਡਿੱਗਣ ਦਾ, ਮੈਂ
ਚੰਗਿਆੜੇ ਡਿੱਗੇ ਤੇ ਅੱਗ ਲੱਗ ਗਈ ਖਿਲਾੜ।
ਉਹਦੇ ਪੂਰਾ ਮੈਂ ਵੇਖਣ ਡਿਆ।
ਓਏ ਬੀਬੀ ਰਾਤੀ ਵੀ ਡਿੱਗਣ ਦੇ।
ਉਹ ਜਗਣ ਦਾ ਇਹਦਾ ਝੁੰਗਾ ਜਿਹਾ, ਪਤਾ ਨੀ ਕਿੱਥੇ ਜਗਦਾ ਸੀ ਇਹਦਾ ਇੱਥੇ ਮਗਰ ਦਾ। ਤੇ ਰਾਤੀ ਬੰਬ ਵੀ ਇੱਥੋਂ ਫੈਲ ਵੀ ਇੱਕ ਬੜਾ ਤਗੜਾ ਬੰਬ। ਇਹ ਭਾਰਾ ਕਿੱਦਾਂ ਹੀ।
ਮੋਟਰ ਜੀ ਲੱਗੀ ਇੱਕ ਨਾ।
ਹਾਂ।
ਰਾਤੀ ਤਿੰਨ ਉੱਥੇ ਡਿੱਗੇ ਝਾਰਾ ਬਾਈਪਾਸ ਤੇ।
ਆ ਵੇਲਾ।
ਉਹ ਦਿਨੇ ਡਿੱਗੇ, ਸ਼ਾਮੀ ਅੱਠ ਵਜੇ। ਕਿੱਥੇ? ਝਾਟੇ ਕਾਰਖਾਨੇ।
ਪੈਰਾਸ਼ੂਟ ਖੁੱਲਿਆ ਨਹੀਂ ਜਾ ਸੇਵਕਾ, ਫੜ ਕੇ ਖੜ ਖੋਲ ਕੇ ਕੋਠੇ ਛਾਲਾਂ ਮਾਰਾਂਗੇ ਭੈਣ ਚ।
ਕੋਠੇ ਛਾਲਾਂ ਮਾਰਾਂ। ਆ ਸਾਰਾ
ਨਹੀਂ, ਹੁਣ ਤਾਂ ਹੋ ਗਿਆ ਬੰਦ।
ਆਹ ਨੰਬਰ ਨੰਬਰ ਜਿਹਾ ਵੀ ਇੱਥੇ ਲਿਖਿਆ ਹੈ।
ਇੰਡੀਆ।
ਗੋਲੀਆਂ ਤੇ ਗਾਈ।
ਆ ਆ ਕੀ ਕੈਮਰਾ ਕੁਮਰਾ ਕਿ ਕੀ?
ਅਸਲ 'ਚ ਮੇਨ ਚੀਜ਼ ਇਹ ਆ, ਅੱਗ ਇਹ ਕੱਢਦੀ ਆ।
ਕਿ ਜੱਸੇ ਨੇ ਲਾਈਟਾਂ ਜੀ ਜੱਸੇ ਦੇ ਕੁੜਕੇ ਦਾ ਸਲੈਂਸਰ ਤੇ ਨਹੀਂ।
ਉਹ ਤਾਹੀਓ ਕੁੜਕਾ ਲੈ ਕੇ ਭਜਾ ਕੇ ਨਿਕਲ ਗਿਆ।
ਵੈਸੇ ਵੀਰ ਇੱਥੇ ਆਸ ਨਹੀਂ ਹੈਗੀ ਵੀ ਇੱਥੇ ਵੀ ਡਿੱਗੂ ਕੁੜੀ ਆ।
ਕੀ ਕੋਈ ਨਾ ਕੋਈ ਸਿਸਟਮ ਸੁੱਟਦੇ ਯਾਰ।
ਪੂਰੀ ਹੋ ਗਈ ਨਾ।
ਆਹੋ,
ਫੇਰ ਬਣਾ, ਫੇਰ ਬਣਾ।
ਉਧਰ ਵੀ।
ਰਾਤੀ ਤਿੰਨ ਵੱਜ ਕੇ ਇਕਵੰਜਾ ਮਿੰਟ ਤੇ ਡਰੋਨ ਜਿਹਾ ਸਾਰੀ ਰਾਤ ਹੀ ਫਿਰਦਾ ਹੀ ਰਿਹਾ ਕੁੜੀ ਆ।
ਆਹ ਸਾਲਾ ਮੋਟਰ ਜੀ ਲੱਗੀ।
ਨਾ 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 ਛੇੜਨਾ।
ਉਹ ਪੈਲੀਆਂ 'ਚ ਹੀ ਦੋ ਸੁੱਟੇ।
ਲਾਣਾ ਸੱਲਾ ਦੀ ਗੱਜੋਂ ਅੱਜ ਜਾ ਕੇ ਫੋਨੇ ਲੋਕੀ ਮੰਨਦੇ ਨਹੀਂ ਸਾਡੇ।
ਆਵੇ ਸੈੱਲ ਜੀ।
ਓਏ ਸੈੱਲ ਕੱਲ ਕੁੜੀ ਸਾਢੇ ਅੱਠ ਵਜੇ
ਮੰਨਦੇ ਮੰਨਦੇ ਕਿਉਂ ਨਹੀਂ? ਇੱਥੇ ਤੇ ਬਾਜਾ ਆਸ ਨਹੀਂ ਕੁੜੀ ਵੀ ਇੱਥੇ ਵੀ ਆ ਕੇ ਡੇਪਿਆ। ਅਸੀਂ ਤੇ ਰਮਾਨ ਨਾਲ ਬੈਠੇ ਆ ਵੀ ਇੱਥੇ ਕੁਝ ਹੋ ਹੀ ਨਹੀਂ ਸਕਦਾ।
ਸਾਢੇ ਅੱਠ ਵਜੇ ਤੇਰੇ ਡਿੱਗਾ ਸੀ ਰਾਤੀ।
ਫੌਜ ਨੇ ਟਰੈਕ ਕਰਕੇ ਜਿਹੜਾ ਡਰੋਨ ਹੈ ਪਾਕਿਸਤਾਨ ਦਾ, ਉਹ
ਆ ਪੁੱਟਿਆ ਟੋਆ ਇੱਥੇ ਵੱਜਾ ਹੀ ਆ ਕੇ।
ਨਜ਼ਦੀਕ ਰਾਜਾ ਸਾਂਸੀ। ਆ ਤੁਸੀਂ ਦੇਖ ਸਕਦੇ ਜੀ ਕਿਦਾਂ ਦਾ ਖੱਡਾ ਪਾਤਾ, ਕਿਉਂਕਿ ਇੱਥੇ ਨਜ਼ਦੀਕ ਆ ਤੇ ਲਾਈਟਾਂ ਜਗ ਰਹੀਆਂ ਸੀ।
ਇੱਥੋਂ ਵੱਜ ਗਿਆ, ਉਹ ਗੜੀ ਗਈ।
ਪੰਜ ਵੱਜ ਕੇ ਪੰਜ ਮਿੰਟ ਤੇ ਇੱਥੇ ਆ ਗਏ ਤੇ ਟਰੈਕ ਕਰਕੇ ਸੁੱਟਿਆ। ਦੇਖੋ ਜੀ, ਅੱਗ ਲੱਗੀ ਆ।
ਟੋਆ ਕਿੱਦਾਂ ਪੁੱਟਦਾ ਜੀ ਆ। ਬਾਬਾ ਦੇਖ ਤਾਂ ਦੇ ਕੋਈ ਆਲਿਆ ਕੁਛ ਨਹੀਂ।
ਹੈਲੋ, ਮੈਂ ਕਿਹਾ ਇੱਥੇ ਡਰੋਨ ਡਿੱਗਾ ਆਪਣੇ ਪਿੰਡ muglanikot ਵੱਲੋਂ ਆਈ ਹੈ ਨਾ ਜਦੋਂ ਫੈਕਟਰੀ ਜਿਹੜੀ ਗੱਤੇ ਵਾਲੀ, ਉਹ ਸਾਡੇ ਪਿੰਡ ਵੱਲ ਨੂੰ ਉਹਦੇ ਨਾਲ ਹੀ ਡਿੱਗਾ ਆਪਣੀ ਬੰਬੀ ਨੂੰ। ਜਦੋਂ ਚੱਲੇ ਮੁੜੀਏ,
ਆਹੋ।
ਡਰੋਨ ਡਿੱਗਾ ਸੀ, ਉਹਨਾਂ ਟਰੈਕ ਕਰਕੇ ਸੁੱਟਿਆ ਸੀ। ਇਹਦੇ ਬੜਾ ਖੱਡਾ ਪਾਤਾ ਸੀ।
ਦੋ ਆਏ ਸੀ, ਇੱਕ
ਨਹੀਂ, ਵਾਵਾ ਹੀ ਆ, ਮਲਬਾ ਖਿੱਲਰ ਗਿਆ ਉਹਦਾ, ਵਾਵਾ ਹੀ ਆ ਕੁੜੀ ਯਾਰ ਚਾਰ ਸਵੇਰੇ।
ਸਵਾ ਕੁ ਪੰਜ ਦੀ ਗੱਲ ਹੈ, ਪੰਜ ਵੱਜ ਕੇ ਇੱਕ ਦੋ ਮਿੰਟ।
ਹੈਂ, ਉਹਨੂੰ ਫੋਨ ਤੁਸੀਂ ਤੁਸੀਂ ਕਰੋ, ਤੁਹਾਡੇ ਫੋਨ ਤੇ ਆਉਣਾ ਮਿੰਟ ਮਿੰਟ।
ਕਿੰਨਾ ਡੂੰਘਾ ਖੱਡਾ ਕੁੜੀ ਆ।
ਪੈਟਰੋਲ ਹੀ ਬੇਭਾ ਪਾਇਆ ਪੱਥਰ ਨਹੀਂ ਪਤਾ ਨਹੀਂ ਕਾਹਦੇ ਵਾਸਤੇ ਉੱਥੇ ਦੀ ਪਈ ਆ।
ਮੈਂ ਬਣਾਉਣ ਡਿਆ ਆਵੇ
ਉਹ ਕੱਪੜੇ ਦਾ ਬੈਗ ਮਿਲਦਾ ਨਾਲ ਨਹੀਂ ਪਾਣੀ ਕਰਦੇ।
ਕਰ।
ਪੈਟਰੋਲ ਹੀ ਬੇਭਾ ਹੀ। ਉਹ ਗੱਲ ਜਾਂਦੀ ਪੈਟਰੋਲ ਤੇ ਹੋਣਾ ਇਹ।
ਉਧਰੋਂ ਅੱਗ ਬੁਝਾਉਣ ਵਾਲੇ ਵੀ ਹੈਗੇ।
ਤੁਸੀਂ ਦੇਖ ਸਕਦੇ ਜੀ ਜੋ ਕਿ ਰਾਜਾਸਾਂਸੀ ਦੇ ਨਜ਼ਦੀਕ ਪਿੰਡ ਰਾਣੇ ਵਾਲੀ, ਜੋ ਭਾਰਤੀ ਫੌਜ ਨੇ ਪੰਜ ਵੱਜ ਕੇ ਪੰਜ ਮਿੰਟ ਤੇ ਟਰੈਕ ਕਰਕੇ ਇੱਥੇ ਡਰੋਨ ਜਿਹੜਾ ਥੱਲੇ ਸੁੱਟ ਲਿਆ ਆ। ਤੁਸੀਂ ਦੇਖ ਸਕਦੇ ਜੀ ਜਿਹੜਾ ਖੱਡਾ ਪੈ ਗਿਆ ਡਿੱਗਣ ਕਾਰਨ ਆ, ਮਲਬਾ ਉਹਦਾ ਬਹੁਤ ਦੂਰ ਦੂਰ ਤੱਕ ਖਿਲ ਰਿਹਾ ਤੇ ਤੁਸੀਂ ਦੇਖ ਸਕਦੇ ਅੱਗ ਵੀ ਲੱਗ ਚੁੱਕੀ ਹੈ ਕਣਕ ਦੇ ਨਾੜ ਨੂੰ। ਓਏ ਉਹਨੂੰ ਆਖਿਆ ਉਹ ਜਿਹੜਾ ਚੀਜ਼ਾਂ ਉਹਨਾਂ ਨੇ ਚੜਾ ਦੇਖਦੇ, ਉਹਨਾਂ ਮੁੜ ਕੇ ਦੇਖਣਾ ਆ ਕੇ ਬੰਦੇ ਬੰਨੇ ਆ ਨਾ ਮਾਰਨਾ ਮਾਰਦੀ।
ਅੱਗ ਬੁਝਾਉਣ ਵਾਲੇ ਵੀ ਨਾਲ ਹੀ ਹੈਗੇ। ਕਿੰਨਾ ਮੁਲਕ ਇਕੱਠਾ ਹੋ ਗਿਆ।
ਵਾਲਾ ਨਿੱਕਰ ਜੀ ਪਾਈ, ਮੈਂ ਮੈਨੂੰ ਵੀਡੀਓ ਚਾਈ ਜਾਂਦਾ।
ਉੱਥੇ ਐ ਲੱਗਣਾ ਤੁਹਾਡੇ ਡੇਰੇ ਡਿੱਗਾ ਵਾ। ਆਹ ਟੋਆ ਬਹੁਤ ਜ਼ਿਆਦਾ ਵੱਡਾ ਮਾਰਤਾ ਨੇ। ਅੱਗ ਬੁਝਾਉਣ ਨੂੰ ਆ ਗਿਆ ਪਿੰਡ ਤੋਂ ਟਰੈਕਟਰ ਵੀ।
ਇੱਕ ਇਹ ਦੋ ਆਏ ਆ।
ਨਹੀਂ, ਉਹਨੇ ਟਰੈਕ ਜਾਂ ਫਿਰ ਜਹਾਜ਼ ਚਾੜਿਆ ਹੋਊਗਾ, ਜਹਾਜ਼ ਨੂੰ ਮਾਰ।
ਬੰਬ ਡਿੱਗਾ, ਟੋਆ ਪਿਆ ਦੋ ਤਿੰਨ ਫੁੱਟ। ਸਿਆਪਾ ਹੀ ਆ, ਉਹ ਬੜਾ ਵੱਡਾ ਪੈ ਗਿਆ ਜਿਹਨੂੰ ਬੰਦਾ
ਤੂੰ ਵੱਜ ਕੇ ਗਾੜੀ ਗਿਆ।
ਸਾਰੀ ਰਾਤ ਹੀ ਇਦਾਂ ਕੰਮ ਹੁੰਦਾ ਰਿਹਾ। ਤੇ ਜੇ ਕਿਸੇ ਦੇ
ਆ ਜੇ ਲੜਾਈ ਦਾ ਮਤਲਬ ਇਹੋ ਹੀ ਆ, ਕਿਤੇ ਵੀ ਮਾਰ ਸਕਦੇ ਹੋ ਕਿ ਹੋਰ ਉਹਨਾਂ ਗੱਲ।
ਆ ਇੱਥੇ ਟਾਈਮ ਨਾ ਛੱਡਤੇ ਸੀ ਨਾ, ਕਿੰਨੇ ਆਏ ਇੱਥੇ ਰਾਤੀ ਆਏ।
ਨਹੀਂ, ਇੱਕ ਗੱਲ ਹੋਰ ਹੈ ਵੀਰ, ਉਹ ਉਹਨਾਂ ਨੇ ਨਾ।